ਅੰਗੂਰ ਘਰ ਵਿੱਚ ਲਗਾਉਣ ਲਈ ਇੱਕ ਵਧੀਆ ਗੁਣਕਾਰੀ, ਸਜਾਵਟੀ ਅਤੇ ਫਲਦਾਰ ਵੇਲ ਹੈ। ਅੰਗੂਰਾਂ ਦੀ ਕਾਸ਼ਤ ਲਗਭਗ ਅੱਠ ਹਜ਼ਾਰ ਸਾਲ ਪਹਿਲਾਂ ਸ਼ੁਰੂ ਹੋਈ ਸੀ ਅਤੇ ਉਸੇ ਸਮੇਂ ਤੋਂ ਇਸ ਨੂੰ ਮਨੁੱਖੀ ਭੋਜਨ ਦੇ ਰੂਪ ਦੇ ਤੌਰ 'ਤੇ ਵਰਤਿਆ ਜਾਂਦਾ ਰਿਹਾ ਹੈ। ਤਾਜ਼ੇ ਰੂਪ ਵਿੱਚ ਜਾਂ ਸੁਕਾ ਕੇ ਜਾਂ ਵਾਈਨ ਤਿਆਰ ਕਰਕੇ ਜਾਂ ਇਸ ਤੋਂ ਜੈਮ, ਜੂਸ, ਸ਼ਿਕੰਜਵੀ ਤਿਆਰ ਕਰਕੇ ਵਰਤਿਆ ਜਾਂਦਾ ਹੈ। ਅਸੀਂ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਵਲਾਇਤੀ ਫੁੱਲਦਾਰ ਵੇਲ ਲਗਾਉਣ ਨਾਲੋਂ ਜੇਕਰ ਅੰਗੂਰਾਂ ਦੀ ਵੇਲ ਲਗਾਉਂਦੇ ਹਾਂ ਤਾਂ ਸਾਨੂੰ ਫਲ ਅਤੇ ਸਜਾਵਟ ਦੋਵੇਂ ਮਿਲਣਗੇ। ਪਰ ਅੱਜ ਕੱਲ੍ਹ ਲੋਕ ਸਿਰਫ ਦਿਖਾਵੇ ਲਈ ਵੱਖ ਵੱਖ ਤਰ੍ਹਾਂ ਦੀਆਂ ਸਜਾਵਟੀ ਵੇਲਾਂ ਲਗਾਉਂਦੇ ਹਨ, ਪਰ ਅਜਿਹੀਆਂ ਵੇਲਾਂ ਘਰ ਵਿੱਚ ਘੱਟ ਹੀ ਲਗਾਉਂਦੇ ਹਨ। ਆਓ ਜਾਣਦੇ ਹਾਂ ਕਿ ਅੰਗੂਰਾਂ ਦੇ ਕਿੰਨੇ ਗੁਣ ਹਨ ਅਤੇ ਸਾਨੂੰ ਇਹਨਾਂ ਤੋਂ ਕਿੰਨੇ ਫਾਇਦੇ ਮਿਲ ਸਕਦੇ ਹਨ। ਅੰਗੂਰਾਂ ਦੇ ਪੱਕੇ ਫਲ ਵਿੱਚ ਕੈਲਰੀ, ਕਾਰਬੋਹਾਈਡਰੇਟ, ਸ਼ੱਕਰ, ਫਾਈਬਰ ਅਤੇ ਪ੍ਰੋਟੀਨ ਤੋਂ ਇਲਾਵਾ vitamin B one, B two, B three, B five, B six, B nine, vitamin C, vitamin E, vitamin K ਅਤੇ ਕੋਲੀਨ ਮਿਲਦੇ ਹਨ। ਇਸ ਤੋਂ ਇਲਾਵਾ ਇਸ ਵਿੱਚ ਕੈਲਸ਼ੀਅਮ, ਲੋਹਾ, magnesium, manganese, phosphorus, potassium, sodium ਅਤੇ ਜ਼ਿੰਕ ਵੀ ਹੁੰਦੇ ਹਨ। ਇੰਨੇ ਜ਼ਿਆਦਾ ਪੌਸ਼ਟਿਕ ਤੱਤਾਂ ਨੂੰ ਅਸੀਂ ਘਰ ਵਿੱਚ ਬੜੀ ਆਸਾਨੀ ਨਾਲ ਅੰਗੂਰਾਂ ਦੀ ਵੇਲ ਲਗਾ ਕੇ ਪ੍ਰਾਪਤ ਕਰ ਸਕਦੇ ਹਾਂ। ਅੰਗੂਰਾਂ ਦੀ ਵੇਲ ਬੜੀ ਆਸਾਨੀ ਨਾਲ ਕਲਮ ਤੋਂ ਜਾਂ ਬੀਜ ਤੋਂ ਤਿਆਰ ਹੋ ਜਾਂਦੀ ਹੈ, ਪਰ ਸਾਨੂੰ ਸੁਧਰੀਆਂ ਹੋਈਆਂ ਕਿਸਮਾਂ ਲਗਾਉਣੀਆਂ ਚਾਹੀਦੀਆਂ ਹਨ। ਇਸ ਦੀਆਂ ਅੱਜ ਕੱਲ੍ਹ ਬੀਜ ਰਹਿਤ ਕਿਸਮਾਂ ਕਾਫੀ ਪ੍ਰਚਲਿਤ ਹਨ। ਅੰਗੂਰਾਂ ਦੇ ਫਲ ਵੇਲ ਉੱਪਰ ਗੁੱਛਿਆਂ ਵਿੱਚ ਲੱਗਦੇ ਹਨ ਅਤੇ ਦੁਨੀਆ ਦੀ ਸਭ ਤੋਂ ਵੱਧ ਬੀਜੀ ਜਾਣ ਵਾਲੀ ਕਿਸਮ ਸੁਲਤਾਨਾ ਹੈ, ਜਿਸ ਨੂੰ ਥੋਮਸਨ ਸੀਡਲੈਸ ਵੀ ਕਿਹਾ ਜਾਂਦਾ ਹੈ। ਇਹ ਦੁਨੀਆ ਦੇ ਨੌ ਲੱਖ ਏਕੜ ਵਿੱਚ ਕਾਸ਼ਤ ਕੀਤੀ ਜਾਂਦੀ ਹੈ ਅਤੇ ਦੂਜੇ ਨੰਬਰ ਦੀ ਕਿਸਮ ਏਰਨ ਹੈ। ਵਪਾਰਕ ਤੌਰ 'ਤੇ ਕਾਸ਼ਤ ਕੀਤੇ ਅੰਗੂਰਾਂ ਨੂੰ ਦੋ ਸ਼੍ਰੇਣੀਆਂ ਵਿੱਚ ਵੰਡਿਆ ਜਾਂਦਾ ਹੈ, ਇੱਕ ਟੇਬਲ ਅੰਗੂਰ ਅਤੇ ਦੂਸਰਾ ਵਾਈਨ ਅੰਗੂਰ। ਟੇਬਲ ਅੰਗੂਰ ਉਹਨਾਂ ਨੂੰ ਕਹਿੰਦੇ ਹਨ ਜੋ ਫਲਾਂ ਦੇ ਰੂਪ ਵਿੱਚ ਪੱਕਣ ਤੋਂ ਬਾਅਦ ਜਾਂ ਸੁਕਾ ਕੇ ਮੇਵਿਆਂ ਦੇ ਰੂਪ ਵਿੱਚ ਖਾਧੇ ਜਾਂਦੇ ਹਨ। ਇਹਨਾਂ ਵਿੱਚ ਮਿਠਾਸ ਜ਼ਿਆਦਾ ਹੁੰਦੀ ਹੈ ਅਤੇ ਛਿਲਕਾ ਪਤਲਾ ਹੁੰਦਾ ਹੈ। ਇਹ ਮੋਟੇ ਬੀਜ ਰਹਿਤ ਅਤੇ ਹਰੇ, ਜਾਮਣੀ, ਕਾਲੇ ਕਈ ਰੰਗਾਂ ਦੇ ਹੁੰਦੇ ਹਨ ਅਤੇ ਕਈ ਆਕਾਰ ਵਿੱਚ ਵੀ ਆਉਂਦੇ ਹਨ। ਵਾਈਨ ਅੰਗੂਰ ਛੋਟੇ ਹੁੰਦੇ ਹਨ ਅਤੇ ਮੋਟੇ ਛਿਲਕੇ ਵਾਲੇ ਬੀਜ ਵਾਲੇ ਹੁੰਦੇ ਹਨ।
ਬੀਜ ਰਹਿਤ ਕਿਸਮਾਂ ਪਿਉਂਦ ਵਿਧੀ ਰਾਹੀਂ ਤਿਆਰ ਕੀਤੀਆਂ ਜਾਂਦੀਆਂ ਹਨ ਅਤੇ ਕਿਸੇ ਵੀ ਤਰ੍ਹਾਂ ਦੇ ਸੁੱਕੇ ਅੰਗੂਰਾਂ ਨੂੰ ਕਿਸ਼ਮਿਸ਼, ਦਾਖਾਂ, ਸੌਂਗੀ, ਮੁਨੱਕਾ ਆਦਿ ਨਾਵਾਂ ਨਾਲ ਜਾਣਿਆ ਜਾਂਦਾ ਹੈ। ਫਲਾਂ ਨੂੰ ਸੁਕਾ ਕੇ ਅਸੀਂ ਲੰਮਾ ਸਮਾਂ ਵਰਤ ਸਕਦੇ ਹਾਂ ਅਤੇ ਇਹ ਬਹੁਤ ਗੁਣਕਾਰੀ ਹੁੰਦੇ ਹਨ। ਸੁੱਕੇ ਹੋਏ ਫਲਾਂ ਨੂੰ ਇਹਨਾਂ ਦੇ ਰੰਗਾਂ ਦੇ ਹਿਸਾਬ ਨਾਲ ਵੱਖ-ਵੱਖ ਗੁਣਾਂ ਵਿੱਚ ਵੰਡਿਆ ਜਾਂਦਾ ਹੈ। ਹਰੇ ਰੰਗ ਦੀ ਕਿਸ਼ਮਿਸ਼ ਪਾਚਨ ਸ਼ਕਤੀ ਅਤੇ ਕਬਜ਼ ਲਈ ਵਧੀਆ ਹੈ। ਕਾਲੇ ਰੰਗ ਦੀ ਕਿਸ਼ਮਿਸ਼ ਨੂੰ ਖੂਨ ਵਧਾਉਣ ਅਤੇ ਦਿਲ ਦੀ ਤਾਕਤ ਵਧਾਉਣ ਲਈ ਵਰਤਿਆ ਜਾਂਦਾ ਹੈ। ਲਾਲ ਰੰਗ ਦੀ ਕਿਸ਼ਮਿਸ਼ ਚਮੜੀ, ਵਾਲਾਂ ਅਤੇ ਖੂਨ ਦੀ ਕਮੀ ਲਈ ਵਧੀਆ ਹੈ ਅਤੇ ਇਸ ਤਰ੍ਹਾਂ ਪੀਲੇ ਰੰਗ ਦੀ ਕਿਸ਼ਮਿਸ਼ ਹੱਡੀਆਂ ਲਈ ਤਾਕਤ ਵਧਾਉਣ ਵਾਲੀ ਅਤੇ ਰੋਗ ਪ੍ਰਤੀਰੋਧਕ ਸ਼ਕਤੀ ਵਧਾਉਣ ਲਈ ਵਰਤੀ ਜਾਂਦੀ ਹੈ। ਇਹਨਾਂ ਨੂੰ ਅਸੀਂ ਗੁਣਾਂ ਦੇ ਹਿਸਾਬ ਨਾਲ ਆਪਣੀ ਜ਼ਰੂਰਤ ਅਨੁਸਾਰ ਵਰਤ ਸਕਦੇ ਹਾਂ। ਅੰਗੂਰ ਇੱਕ ਬਹੁਤ ਹੀ ਗੁਣਕਾਰੀ ਫਲਦਾਰ ਵੇਲ ਹੈ, ਜਿਸ ਨੂੰ ਅਸੀਂ ਬੜੀ ਆਸਾਨੀ ਨਾਲ ਘਰ ਵਿੱਚ ਲਗਾ ਸਕਦੇ ਹਾਂ। ਇੱਕ ਵਾਰ ਇਸ ਨੂੰ ਘਰ ਵਿੱਚ ਲਗਾਉਣ ਤੋਂ ਬਾਅਦ ਇਹ ਸਾਲਾਂ ਤੱਕ ਸਾਨੂੰ ਫਲ ਦਿੰਦੀ ਰਹਿੰਦੀ ਹੈ। ਅੱਜ ਕੱਲ੍ਹ ਇਸ ਦੀਆਂ ਅਜਿਹੀਆਂ ਕਿਸਮਾਂ ਵਿਕਸਿਤ ਕੀਤੀਆਂ ਜਾ ਚੁੱਕੀਆਂ ਹਨ, ਜਿਨ੍ਹਾਂ ਨੂੰ ਗਮਲੇ ਵਿੱਚ ਬੜੀ ਆਸਾਨੀ ਨਾਲ ਉਗਾਇਆ ਜਾ ਸਕਦਾ ਹੈ।
ਅਜਿਹੀਆਂ ਕਿਸਮਾਂ ਉਹਨਾਂ ਥਾਵਾਂ ਲਈ ਹੈ ਜਿੱਥੇ ਘਰਾਂ ਵਿੱਚ ਥਾਂ ਦੀ ਘਾਟ ਹੁੰਦੀ ਹੈ, ਉੱਥੇ ਅਸੀਂ ਗਮਲੇ ਵਿੱਚ ਇਹਨਾਂ ਵੇਲਾਂ ਨੂੰ ਲਗਾ ਸਕਦੇ ਹਾਂ। ਸੋ ਆਪਣੇ ਘਰ ਵਿੱਚ ਇਹ ਗੁਣਕਾਰੀ ਵੇਲ ਜ਼ਰੂਰ ਲਗਾਓ, ਕਿਉਂਕਿ ਇਹ ਸਜਾਵਟ ਦੇ ਨਾਲ ਨਾਲ ਸਾਡੇ ਫਲਾਂ ਦੀ ਮੰਗ ਵੀ ਪੂਰੀ ਕਰਦੀ ਹੈ ਅਤੇ ਇਸ ਦੇ ਫਲ ਬਹੁਤ ਗੁਣਕਾਰੀ ਹੁੰਦੇ ਹਨ। ਜੇਕਰ ਤੁਹਾਡੇ ਘਰ ਵਿੱਚ ਥਾਂ ਦੀ ਘਾਟ ਹੈ ਤਾਂ ਤੁਸੀਂ ਗਮਲੇ ਵਿੱਚ ਇਸ ਨੂੰ ਲਗਾ ਸਕਦੇ ਹੋ। ਇਸ ਦੀਆਂ ਵਿਕਸਿਤ ਕਿਸਮਾਂ ਤੁਸੀਂ ਕਿਸੇ ਭਰੋਸੇਯੋਗ ਨਰਸਰੀ ਤੋਂ ਲਓ ਜਾਂ ਫਿਰ ਖੇਤੀਬਾੜੀ ਯੂਨੀਵਰਸਿਟੀ ਦੁਆਰਾ ਵੀ ਇਸ ਦੀਆਂ ਕਈ ਕਿਸਮਾਂ ਵਿਕਸਿਤ ਕੀਤੀਆਂ ਗਈਆਂ ਹਨ, ਉੱਥੋਂ ਤੁਸੀਂ ਇਹਨਾਂ ਨੂੰ ਲੈ ਕੇ ਲਗਾ ਸਕਦੇ ਹੋ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਰੁੱਖ ਲਗਾਓ। ਧੰਨਵਾਦ ਜੀ।